ਤੇ ਪਾਤਸ਼ਾਹ ਨੇ ਨੰਗੀ ਤਲਵਾਰ ਕੱਢੀ ਹੈ, ਮਿਆਨ ਵਿੱਚੋਂ ਤਲਵਾਰ ਕੱਢੀ ਹੈ ਤੇ ਕੱਢ ਕੇ ਤਲਵਾਰ ਸਹਿ ਸੁਭਾ ਆਖਣ ਲੱਗੇ ਵੀ ਇੱਥੇ ਕੋਈ ਦੁਰਗਾ ਨਹੀਂ, ਕੋਈ ਚੰਡੀ ਨਹੀਂ, ਆਹ ਹੀ ਮੇਰੀ ਦੁਰਗਾ ਹੈ ਤੇ ਆਹੀ ਮੇਰੀ ਚੰਡੀ ਹੈ, ਤੇ ਮੈਂ ਇਹਦੀ ਪੂਜਾ ਕਰਦਾ, ਮੈਂ ਕਿਸੇ ਪੱਥਰ ਅੱਗੇ ਨਹੀਂ ਬਹਿੰਦਾ। ਕਈ ਵਾਰ ਨਾਮ ਸੁਣ ਕੇ ਹੀ ਅਸੀਂ ਸੱਚੋ ਪੰਜੇ ਵਿੱਚ ਪੈ ਜਾਂਦੇ ਵੀ ਹੱਦ ਹੋ ਗਈ, ਦੁਰਗਾ ਦੀ ਵਾਰ ਲਿਖੀ ਹੈ। 10 ਦਿਨ ਨੇ ਆਪਣੇ ਕੋਲ ਕਥਾ ਦੇ, ਔਰ ਆਪਾਂ 10 ਦਿਨਾਂ ਵਿੱਚ ਇਹ ਨਿਰਣਾ ਕਰਨਾ ਹੈ ਵੀ ਦੁਰਗਾ ਦਾ, ਮਹਿਖਾਸੁਰ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਜ਼ਿਕਰ ਆਉਂਦਾ ਹੈ। ਅੱਛਾ, ਇੱਥੋਂ ਤੇ ਦੁਰਗਾ ਤੁਸੀਂ ਕੱਢ ਦਓਗੇ ਵੀ ਇਹ ਤੇ ਦਸਮ ਗ੍ਰੰਥ ਹੈ, ਤੇ ਮੈਨੂੰ ਦੱਸੋ ਜਿੱਥੇ ਗੁਰੂ ਨਾਨਕ ਨੇ ਮਹੱਲਾ ਪਹਿਲਾ ਲਿਖ ਕੇ ਦੁਰਗਾ ਤੇ ਮਹਿਖਾਸੁਰ ਦਾ ਜ਼ਿਕਰ ਕੀਤਾ, ਉਹਦਾ ਕੀ ਕਰੋਗੇ? ਕਿਤੇ ਗੁਰੂ ਗ੍ਰੰਥ ਸਾਹਿਬ ਵਿਚਾਰਿਆ ਹੈ? ਉੱਥੇ ਵੀ ਲਿਖਿਆ ਜੇ ਵੀ ਮਹਿਖਾਸੁਰ ਨੂੰ ਦੁਰਗਾ ਨੇ ਮਾਰਿਆ ਨੇ, ਸਾਰੇ ਜਿੱਤੇ ਨੇ। ਬੰਦਾ ਜਿੱਤ ਕੇ ਵੀ ਅੰਤ ਨੂੰ ਕਾਲ ਹੱਥੋਂ ਹਾਰਿਆ ਏ, ਪਰ ਕਾਲ ਦਾ ਵੀ ਮਹਾਕਾਲ ਕੌਣ ਹੈ? ਸ੍ਰੀ ਵਾਹਿਗੁਰੂ ਜੀ ਕੀ ਕਦੇ ਨਹੀਂ ਜੇ ਹਾਰਦਾ, ਉਹਦੀ ਸਦਾ ਹੀ ਜਿੱਤ ਹੁੰਦੀ ਹੈ। ਤੇ ਖਾਲਸਾ ਜਦੋਂ ਜਿੱਤ ਜਾਵੇ ਨਾ, ਉਹਨੇ ਇਹ ਨਹੀਂ ਕਹਿਣਾ ਵੀ ਮੈਂ ਜੰਗ ਜਿੱਤਿਆ, ਪਤਾ ਕੀ ਕਹਿਣਾ? ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੀ ਜਿੱਤ ਹੋਈ ਹੈ। ਜੁੱਧ ਕੇ ਜਿਤਈਆ ਮਹਾ ਬੁੱਧ ਕੇ ਦਵਈਆ, ਉਹ ਹੀ ਜਿਤਾਉਣ ਵਾਲਾ ਹੈ, ਸਦਾ ਉਹ ਹੀ ਜਿਤਾਉਣ ਵਾਲਾ, ਸਦਾ ਉਸ ਅਕਾਲ ਦੀ ਹੀ ਜਿੱਤ ਹੈ। ਨਾ ਦੁਰਗਾ ਜਿੱਤੀ, ਨਾ ਰਾਮ ਜਿੱਤਿਆ ਤੇ ਨਾ ਸਿੱਖ ਹੀ ਜਿੱਤੇ ਨੇ, ਜਿੱਤਿਆ ਅਕਾਲ ਹੈ। ਜਿਤਾਉਣ ਵਾਲਾ ਅਕਾਲ ਹੈ, ਜਿਤਾਉਣ ਵਾਲਾ ਗੁਰੂ ਨਾਨਕ ਹੈ, ਜਿਤਾਉਣ ਵਾਲਾ ਉਹ ਪਰਮਾਤਮਾ ਹੈ। ਸੋ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਉਸ ਅਕਾਲ ਦਾ ਮੰਗਲ ਕਰਦੇ ਨੇ। ਸ੍ਰੀ ਭਗੌਤੀ ਜੀ ਸਹਾਏ, ਅਮਰਕੋਸ਼। ਵੈਸੇ ਤੇ ਆਪਾਂ ਅਰਦਾਸ ਦੀ ਆਰੰਭਤਾ ਵਿੱਚ ਭਗੌਤੀ ਦੇ ਅਰਥ ਕੀਤੇ ਸਨ, ਤੁਕ ਮਾਤਰ ਅਰਥ ਮੈਂ ਕਰਦਾ ਜਾਵਾਂ। ਅਮਰਕੋਸ਼ ਦੁਨੀਆ ਦੇ ਮਹਾਨਤਮ ਕਵੀ, ਚੂੜਾਮਣੀ ਕਵੀ, ਉਹ ਮਹਾਪੁਰਸ਼ ਬ੍ਰਹਮਵੇਤੇ ਕਵੀ ਸੰਤੋਖ ਸਿੰਘ ਜੀ, ਜਿਨ੍ਹਾਂ ਦਾ ਦਿਨ, ਜਿਨ੍ਹਾਂ ਦੀ ਯਾਦ ਵਿੱਚ ਇੱਕ ਸੈਮੀਨਾਰ ਗੁਰਦੁਆਰਾ ਬੰਗਲਾ ਸਾਹਿਬ ਧਰਮ ਪ੍ਰਚਾਰ ਕਮੇਟੀ ਦਿੱਲੀ ਕਮੇਟੀ ਵੱਲੋਂ ਕਰਵਾਇਆ ਗਿਆ ਸੀ। ਉਹ ਅਮਰਕੋਸ਼ ਵਿੱਚ ਲਿਖਦੇ ਨੇ ਵੀ ਇਹ ਇੱਕ ਹਿੰਦੂ ਧਰਮ ਦਾ ਪੰਥ ਵੀ ਹੈ ਭਗੌਤੀ। ਬਾਣੀ ਵੀ ਸਿੱਧ ਕਰੇਗੀ ਉਹਨਾਂ ਦੇ ਅਰਥਾਂ ਨੂੰ। ਭਗੌਤੀ ਇੱਕ ਪੰਥ ਦਾ ਨਾਮ ਹੀ ਹੈ, ਤੇ ਜਿਨੇ ਦੁਰਗ ਦੈਂਤ ਨੂੰ ਮਾਰਿਆ ਉਹਨੂੰ ਹਿੰਦੂ ਵੀਰ ਭਗੌਤੀ ਕਹਿ ਦਿੰਦੇ ਨੇ, ਸਿੱਖ ਨਹੀਂ। ਹੁਣ ਧਿਆਨ ਦਿਓ, ਵੇਖੋ ਕਈ ਵਾਰ ਇੱਕ ਸ਼ਬਦ ਦੇ ਅਰਥ ਵੱਖ ਹੁੰਦੇ ਨੇ ਔਰ ਹਰ ਪੰਕਤੀ ਵਿੱਚ ਉਹਦਾ ਅਰਥ ਕੁਝ ਵੱਖਰਾ ਹੁੰਦਾ ਹੈ।
ਸਾਹਿਬ ਸੱਚੇ ਪਾਤਸ਼ਾਹ ਦੇ ਉਹ ਮਹਾਨ ਕਵੀ ਕਹਿੰਦੇ ਨੇ, ਤੀਜਾ ਅਰਥ ਤਲਵਾਰ ਹੈ। ਫਿਰ ਪਾਰ ਬ੍ਰਹਮ ਵੀ ਕਿਹਾ ਭਗੌਤੀ ਨੂੰ। ਹੁਣ ਭਗੌਤੀ ਸ਼ਬਦ ਤੋਂ ਹੀ ਹੌਲੀ ਹੌਲੀ ਬਦਲ ਕੇ ਭਗਵਾਨ ਨਾਮ ਪਿਆ। ਭਗੌਤੀ ਤੋਂ ਹੀ ਭਗਵਾਨ ਬਣਿਆ ਤੇ ਭਗਵਾਨ ਦੀ ਆਰਾਧਨਾ ਕਰਨ ਵਾਲਾ ਭਗੌਤੀ ਤੋਂ ਹੀ ਭਗਤ। ਜਿਵੇਂ ਸੰਕਰਾਂਤ ਤੋਂ ਸੰਸਕ੍ਰਿਤ ਦਾ ਸ਼ਬਦ ਸੀ ਸੰਕਰਾਂਤ ਤੇ ਸੰਗਰਾਂਦ ਬਣ ਗਿਆ, ਇਦਾਂ ਭਗੌਤੀ ਤੋਂ ਭਗਵਾਨ ਸ਼ਬਦ ਸ਼ੁਰੂ, ਜੋ ਰੱਬ ਦਾ ਤਖੱਲਸ ਹੈ। ਭਗੌਤੀ ਤੋਂ ਹੀ ਭਗਤ ਸ਼ਬਦ ਸ਼ੁਰੂ ਹੋਇਆ ਹੈ। ਹੁਣ ਤੁਸੀਂ ਮਹਾਨ ਕੋਸ਼ ਪੜ੍ਹ ਲਓ, ਭਾਈ ਕਾਹਨ ਸਿੰਘ ਨਾਭਾ ਨੂੰ ਪੜ੍ਹ ਲਓ, ਉਹ ਵੀ ਅਰਥ ਇਹ ਕਰਦੇ ਨੇ, ਕਹਿੰਦੇ ਨੇ ਸੋ ਭਗੌਤੀ ਜੋ ਭਗਵੰਤੈ ਜਾਣੈ। ਅਸਲ ਭਗਤ ਉਹ ਹੈ ਜਿਹੜਾ ਭਗਵੰਤ ਦੇ ਨਾਮ ਵਿੱਚ ਰੰਗਿਆ ਹੋਇਆ। ਭਗੌਤੀ ਦਾ ਇੱਕ ਅਰਥ ਇਹ ਵੀ ਹੈ। ਸ਼੍ਰੀ ਰਾਗ ਵਿੱਚ ਤੀਜੇ ਪਾਤਸ਼ਾਹ ਲਿਖਦੇ ਨੇ, ਪੜ੍ਹਿਆ ਕਰੋ ਬਾਣੀ ਨੂੰ, ਆਖੀ ਜਾਂਦੇ ਜੀ ਭਗੌਤੀ ਫਲਾਨੀ ਦੇਵੀ ਹੈ ਜੀ, ਢਮਕਾਨੀ ਦੇਵੀ। ਸੋ ਭਗਵਤੀ ਜੋ ਭਗਵੰਤੈ ਜਾਣੈ। ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਲਿਖ ਰਹੇ ਨੇ। ਭਗੌਤੀ ਉਹ ਹੈ ਜਿਹੜਾ ਖਸਮ ਨੂੰ ਜਾਣਦਾ, ਭਗਵਾਨ ਨੂੰ ਜਾਣਦਾ। ਹੁਣ ਸ੍ਰੀ ਰਾਗ ਵਿੱਚ ਅਸ਼ਟਪਦੀਆਂ ਨੇ, ਪੜ੍ਹ ਲਓ, ਭਗੌਤੀ ਰਹਿਤ ਜੁਗਤਾ ਜੋਗੀ ਕਹਿਤ ਮੁਕਤਾ। ਹੁਣ ਇੱਥੇ ਵੀ ਭਗੌਤੀ ਸ਼ਬਦ ਜਿਹੜਾ ਹੈ, ਜਿਹੜਾ ਅਸਲ ਭਗਤ ਹੈ, ਆਖਣ ਲੱਗੇ ਰਹਿਤ ਜੁਗਤਾ, ਸੰਜਮ ਵਿੱਚ ਰਹਿੰਦਾ। ਅਸਲ ਭਗੌਤੀ ਉਹ ਹੈ ਜਿਹੜਾ ਭਗਵਾਨ ਦਾ ਹੀ ਰੂਪ ਹੋਇਆ ਹੈ। ਉਹ ਸਾਰਿਆਂ ਨਾਲੋਂ ਸ਼੍ਰੇਸ਼ਟ ਬਾਣੀਆਂ ਚੋਂ ਬਾਣੀ ਸੁਖਮਣੀ, ਜਿਹੜੀ ਰੋਜ਼ ਬੀਬੀਆਂ ਭਾਈ ਬੱਚੇ ਪੜ੍ਹਦੇ ਨੇ। ਹੁਣ ਥੋੜਾ ਜਿਹਾ ਉਧਰ ਨੂੰ ਜਾਇਓ ਤੇ ਸੱਚੇ ਪਾਤਸ਼ਾਹ ਉਹਦੇ ਵਿੱਚ ਇਹ ਗੱਲ ਕਹਿੰਦੇ ਨੇ, ਭਗੌਤੀ ਭਗਵੰਤ ਭਗਤ ਕਾ ਰੰਗ। ਭਗੌਤੀ ਕੌਣ ਹੈ? ਜਿਹਨੂੰ ਭਗਵੰਤ ਦਾ ਰੰਗ ਚੜਿਆ। ਆ ਗੇਰੂਏ ਕੱਪੜੇ ਪਾ ਕੇ ਕੋਈ ਆਖੇ ਜੀ ਭਗੌਤੀ ਬਣ ਗਿਆ ਮੈਂ, ਕਿਉਂਕਿ ਹਿੰਦੂ ਵੀਰਾਂ ਵਿੱਚ 9 ਪ੍ਰਮੁੱਖ ਭੇਖ ਨੇ, ਜਿਨ੍ਹਾਂ ਚੋਂ ਇੱਕ ਭਗਵਤੀ ਭੇਖ ਹੈ। ਤੇ ਮਹਾਰਾਜ ਕਹਿੰਦੇ ਤੂੰ ਭਗਵੇ ਕੱਪੜੇ ਪਾ ਕੇ ਆਖੇ ਮੈਂ ਭਗੌਤੀ ਬਣ ਗਿਆ। ਅਸਲ ਭਗੌਤੀ ਉਹ ਹੈ ਜਿਹੜਾ ਕੇਵਲ ਕੱਪੜਿਆਂ ਦੇ ਰੰਗ ਨਾਲ ਹੀ ਨਹੀਂ ਰੰਗਿਆ, ਖਸਮ ਦੇ ਰੰਗ ਵਿੱਚ ਰੰਗਿਆ ਏ, ਅੰਦਰੋਂ ਰੰਗਿਆ ਹੋਇਆ। ਕੱਪੜਿਆਂ ਦਾ ਰੰਗ ਤੇ ਕਈ ਵਾਰ ਬਦਲ ਜਾਂਦਾ ਹੈ।